ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabi Rasoi ਚੈਨਲ ਦੇ ਉੱਪਰ। ਅੱਜ ਮੈਂ ਤੁਹਾਨੂੰ ਇਹੋ ਜਿਹੀ ਚੀਜ਼ ਬਣਾਉਣੀ ਦੱਸਾਂਗੀ ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਪਰ ਨਾ ਮਤਲਬ ਆਪਾਂ ਘਰ ਦੇ ਵਿੱਚ ਬਹੁਤ ਹੀ ਸੌਖੀ ਤੇ ਸਸਤੇ ਤਰੀਕੇ ਨਾਲ ਬਣਾ ਸਕਦੇ। ਸਸਤੀ ਆਪਾਂ ਨੂੰ ਬਹੁਤ ਘੱਟ ਕਈ ਵਾਰੀ ਨਾ ਆਪਣੇ ਕੋਲੇ ਰੁਪਈਆਂ ਦੇ ਵਿੱਚ ਮਿਲੂਗੀ। ਕਈ ਵਾਰੀ ਹੁਣ ਆਪਣੇ ਜਿਵੇਂ ਅੰਗੂਰਾਂ ਦਾ ਸੀਜ਼ਨ ਆ ਜਾਣਾ, ਗਰਮੀ ਦੇ ਵਿੱਚ ਬਹੁਤ ਅੰਗੂਰ ਆਉਣਗੇ, ਤਾਂ ਆਪਣੇ ਕੋਲੇ ਅੰਗੂਰ ਆਮ ਹੀ ਬਚ ਜਾਂਦੇ ਆ। ਮੈਂ ਅੰਗੂਰ ਲੈ ਲਏ ਜੀ ਥੋੜ੍ਹੇ ਜਿਹੇ, ਤੁਹਾਨੂੰ ਬਣਾ ਕੇ ਦੱਸ ਦਿੰਦੀ ਹਾਂ। ਤੇ ਕੜਾਹੀ ਦੇ ਵਿੱਚ ਇੱਕ ਡੇਢ ਕੁ ਕੱਪ ਪਾਣੀ ਦਾ ਪਾ ਲਓ, ਜ਼ਿਆਦਾ ਨਹੀਂ ਪਾਉਣਾ, ਇੱਕ ਕੱਪ ਪਾ ਲਓ, ਚਾਹੇ ਤੁਸੀਂ ਡੇਢ ਪਾ ਲਓ, ਹੈ ਨਾ, ਜਿੰਨੇ ਕੁ ਅੰਗੂਰ ਆ ਤੁਹਾਡੇ ਉਸ ਹਿਸਾਬ ਨਾਲ ਪਾ ਲਓ। ਤੇ ਫਿਰ ਜਦੋਂ ਪਾਣੀ ਗਰਮ ਹੋ ਜੇ ਤਾਂ ਆਪਾਂ ਇੱਕ ਛਾਨਣੀ ਰੱਖ ਲੈਣੀ ਆ ਪਾਣੀ ਦੇ ਉੱਪਰ, ਤੇ ਉਹਦੇ ਵਿੱਚ ਆਪਾਂ ਅੰਗੂਰ ਪਾ ਕੇ ਰੱਖ ਲੈਣੇ ਆ। ਇਹ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਲੈਣ ਜਾਵਾਂਗੇ ਨਾ ਇਹ ਇਹ ਚੀਜ਼ ਨੂੰ, ਤਾਂ ਬਹੁਤ ਜ਼ਿਆਦਾ ਆਪਣੇ ਕੋਲੇ ਮਹਿੰਗੀ ਮਿਲਦੀ ਆ, ਤੇ ਆਪਾਂ ਜੇ ਘਰੇ ਹੀ ਬਣਾਵਾਂਗੇ ਤਾਂ ਬਹੁਤ ਸਸਤੀ। ਅੰਗੂਰ ਆਪਣੇ ਕੋਲੇ ਕਈ ਵਾਰੀ ਬਚ ਵੀ ਜਾਂਦੇ ਆ, ਜਾਂ ਆਪਣੇ ਘਰਾਂ ਦੇ ਵਿੱਚ ਆਮ ਹੀ ਅੰਗੂਰ ਹੁਣ ਹੋ ਜਾਣਗੇ, ਕਿਉਂਕਿ ਖੇਤਾਂ ਦੇ ਵਿੱਚ ਕਿਸਾਨਾਂ ਨੇ ਲਗਭਗ ਲਾਏ ਹੁੰਦੇ ਆ, ਹਨਾ। ਤਾਂ ਤੁਸੀਂ ਇਹਨਾਂ ਨੂੰ ਕੀ ਕਰਨਾ ਜੀ, ਇੱਦਾਂ ਉੱਪਰੋਂ ਢੱਕ ਦੇਣਾ ਅੰਗੂਰਾਂ ਨੂੰ ਛਾਨਣੀ ਦੇ ਵਿੱਚ ਰੱਖ ਕੇ। ਇਹਨਾਂ ਨੂੰ ਗੈਸ ਜਿਹੜਾ ਹੈਗਾ ਘੱਟ ਕਰ ਲੈਣਾ ਗਾ, ਚਾਹੇ ਚੁੱਲ੍ਹੇ 'ਤੇ ਬਣਾਉਣੇ ਤਾਂ ਵੀ ਘੱਟ ਰੱਖਿਓ ਅੱਗ। ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਦੇਖ ਲੈਣਾ ਅੰਗੂਰਾਂ ਜਿਹੜਾ ਕਲਰ ਆ ਉਹ ਬਦਲਣਾ ਸਟਾਰਟ ਹੋ ਜੂ। ਤੇ ਆਪਾਂ ਇਹਨਾਂ ਨੂੰ ਦੋ ਚਾਰ ਮਿੰਟ ਆਪਾਂ ਰੱਖਣਾ, ਤੇ ਜਦੋਂ ਅੰਗੂਰਾਂ ਦਾ ਕਲਰ ਬਦਲਣਾ ਸਟਾਰਟ ਹੋ ਗਿਆ, ਉਦੋਂ ਆਪਾਂ ਇਹਨਾਂ ਨੂੰ ਜਾਣੀ ਨਰਮ ਪੈ ਜਾਣਗੇ, ਆਪਾਂ ਉਤਾਰ ਲੈਣਾ ਗਾ। ਉਤਾਰ ਕੇ ਨਾ ਇਹਨਾਂ ਨੂੰ ਥੋੜ੍ਹਾ ਕੱਪੜੇ ਦੇ ਉੱਪਰ ਪਾ ਲੈਣਾ ਠੰਡਾ ਕਰਨ ਦੇ ਲਈ। ਹੁਣ ਦੇਖੋ ਇਹ ਗਰਮ ਆ, ਤਾਂ ਇਹਨੂੰ ਹੁਣ ਮੈਂ ਕੱਪੜੇ ਦੇ ਉੱਪਰ ਪਾ ਲਿਆ, ਕੱਪੜੇ ਦੇ ਉੱਤੇ ਇਹ ਸੁੱਕ ਜਾਣਗੇ। ਆਪਾਂ ਪੱਖੇ ਥੱਲੇ, ਪੱਖਾ ਹੈਗਾ ਤਾਂ ਚਲਾਉਣਾ ਤਾਂ ਚਲਾ ਲਓ, ਧੁੱਪੇ ਸੁਕਾਉਣੇ ਧੁੱਪੇ, ਪਰ ਕੋਸ਼ਿਸ਼ ਕਰੋ ਛਾਵੇਂ ਜਾਣੀ ਵਧੀਆ, ਕਿਉਂਕਿ ਅੱਜ ਕੱਲ੍ਹ ਗਰਮੀ ਹੈਗੀ, ਬਹੁਤ ਜਲਦੀ ਸੁੱਕ ਜਾਂਦੇ ਹੈਗੇ। ਤੇ ਇਹਨਾਂ ਨੂੰ ਇਹ ਤੀਜੇ ਦਿਨ ਜਾ ਕੇ ਜਾਣੀ ਵਧੀਆ, ਦੂਜੇ ਦਿਨ ਮੇਰੇ ਕੋਲ ਇਸ ਤਰ੍ਹਾਂ ਬਣ ਗਏ, ਤੀਜੇ ਦਿਨ ਜਾ ਕੇ ਬਿਲਕੁਲ ਹੀ ਵਧੀਆ ਮਤਲਬ ਬਣ ਜਾਣੀ ਆ। ਕੀ ਬਣਨਾ ਜੇ ਮੈਂ ਤੁਹਾਨੂੰ ਦੱਸਦੀ, ਆਪਣੇ ਕੋਲੇ ਬਣਨੀ ਆ ਦਾਖਾਂ, ਜਿਹਨੂੰ ਆਪਾਂ ਕਿਸਮਿਸ ਕਹਿ ਦਿੰਦੇ ਆ, ਉਹ ਬਣ ਜਾਣੀ ਆ। ਆਹ ਬਣ ਕੇ ਆਪਣੇ ਕੋਲੇ ਤੀਜੇ ਦਿਨ ਤਿਆਰ ਹੋ ਗਏ। ਦੇਖੋ ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਇੱਕ ਇਹਨੂੰ ਨਾ ਕਿਸੇ ਡੱਬੇ ਦੇ ਵਿੱਚ ਢੱਕਣ ਦੇ ਵਿੱਚ, ਟਾਈਟ ਢੱਕਣ ਵਾਲੇ 'ਚ ਪਾ ਕੇ ਰੱਖ ਲਓ, ਤੇ ਆ ਤੁਹਾਨੂੰ ਬਾਜ਼ਾਰੋਂ ਲਿਆਉਣ ਦੀ ਜ਼ਰੂਰਤ ਨਹੀਂ। ਨਾਲੇ ਲੰਬੀਆਂ ਲੰਬੀਆਂ ਦਾਖਾਂ, ਨਾਲੇ ਛੋਟੀਆਂ ਬਣ ਜਾਣ, ਜਿਹੜੀ ਮਰਜ਼ੀ ਬਣਾ ਲਓ। Thank you ਜੀ, ਧੰਨਵਾਦ ਜੀ।